ਜੇਕਰ ਤੁਸੀਂ ਵੀ ਆਪਣੀਆਂ ਦੁਕਾਨਾਂ ਜਾਂ ਫਿਰ ਸ਼ੋਅਰੂਮ ਦੇ ਉੱਤੇ ਨੌਕਰਾਂ ਨੂੰ ਰੱਖਦੇ ਹੋ ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਓ। ਦੇਖੋ ਕਿੱਦਾਂ ਪਰਿਵਾਸੀ ਨੌਕਰ ਨੇ ਆਪਣੇ ਮਾਲਕ ਦੇ ਨਾਲ ਪੁਰਾਣੀ ਰੰਜਿਸ਼ ਕੱਢਦੇ ਹੋਏ ਅਜਿਹਾ ਕਾਰਨਾਮਾ ਕਰ ਦਿੱਤਾ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਇੱਕ ਪਰਿਵਾਸੀ ਨੌਕਰ ਦੇ ਵੱਲੋਂ 2 ਸਾਲ ਪੁਰਾਣੀ ਰੰਜਿਸ਼ ਦੇ ਚੱਲਦੇ ਮਾਲਕ ਦੇ ਘਰ ਦਾਖਲ ਹੋ ਕੇ ਉਸਦੇ ਬੇਟੇ ਅਤੇ ਮਾਂ ਦੇ ਉੱਤੇ, ਦੋਨਾਂ ਦੇ ਉੱਤੇ ਕੈਂਚੀਆਂ ਦੇ ਨਾਲ ਹਮਲਾ ਕਰ ਦਿੱਤਾ ਹੈ, ਜਿਸ ਦੌਰਾਨ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਏ ਤੇ ਉਹਨਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਆਟਾ ਚੱਕੀ ਦਾ ਕੰਮ ਸੀ ਤੇ ਇਹ ਨੌਕਰ ਦੁਕਾਨ ਤੇ ਚੱਕੀ ਦੇ ਕੰਮ ਦੇ ਉੱਤੇ ਰੱਖਿਆ ਹੋਇਆ ਸੀ ਅਤੇ ਇਹ ਚੋਰੀ ਕਰਦਾ ਫੜਿਆ ਗਿਆ, ਜਿਸ ਤੋਂ ਬਾਅਦ ਇਸ ਨੂੰ ਜਿਹੜਾ ਕਿ ਕੰਮ ਤੋਂ ਬਾਹਰ ਕਰ ਦਿੱਤਾ ਗਿਆ। ਜਿਸ ਦੀ ਰੰਜਿਸ਼ ਰੱਖਦੇ ਹੋਏ ਇਸ ਪਰਿਵਾਸੀ ਨੌਕਰ ਨੇ ਘਰ ਦੇ ਵਿੱਚ ਚਾਰਜਰ ਲੈਣ ਦੇ ਬਹਾਨੇ ਦੇ ਨਾਲ ਦਰਵਾਜ਼ਾ ਖੜਕਾਇਆ ਤੇ ਉਸੇ ਦੌਰਾਨ ਕੈਂਚੀ ਦੇ ਨਾਲ ਹਮਲਾ ਕਰ ਦਿੱਤਾ ਤੇ ਉਸਦਾ ਬੇਟਾ ਜਦੋਂ ਆਇਆ ਤਾਂ ਉਸਦੇ ਉੱਤੇ ਵੀ ਹਮਲਾ ਕਰ ਦਿੱਤਾ, ਜਿਸ ਦੌਰਾਨ ਦੋਨੋਂ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਆ ਕੇ ਘਰ ਦੇ ਵਿੱਚ ਉਸਨੇ ਹਮਲਾ ਕਰ ਦਿੱਤਾ ਹੈ, ਕਿਉਂਕਿ ਇਸ ਨੂੰ ਪਹਿਲਾਂ 2 ਸਾਲ ਪਹਿਲਾਂ ਕੰਮ ਤੋਂ ਕੱਢਿਆ ਗਿਆ ਸੀ। ਆਓ ਸੁਣਦੇ ਹਾਂ।
ਕਿੰਨੀ ਕੁ ਦੇਰ ਪਹਿਲਾਂ ਕੰਮ ਕਰਦਾ ਸੀ?
ਉਹ ਹੁਣ ਹਟ ਗਿਆ ਸੀ ਜਾਂ ਹਟਿਆ, ਹੁਣ ਦੁਬਾਰਾ ਆਇਆ ਇਹ?
ਉਹ 2 ਸਾਲ ਤੋਂ ਹਟਿਆ ਆ। ਹਾਂ, ਉਹ ਦੁਬਾਰਾ ਆ ਗਿਆ।
ਇਹ ਵਾਰਦਾਤ ਉਹਨੇ ਕੀਤੀ?
ਉਹਨੇ ਕੀਤੀ ਵਾਰਦਾਤ।
ਇਹ ਕੀ ਵਜ੍ਹਾ ਕੀ ਹੈ ਕੋਈ?
ਕੋਈ ਪਤਾ ਨਹੀਂ, ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਇਹਦੀ ਕਾਹਦੀ ਵਜ੍ਹਾ ਵਾ।
ਸੱਟਾਂ ਕਿੰਨੀਆਂ ਕੁ ਵੱਜੀਆਂ ਹੁਣ?
ਸੱਟਾਂ ਤਾਂ ਅੰਦਰ ਪਏ ਅੱਲਾ।
ਕਿਹੜੇ ਹਥਿਆਰਾਂ ਦੇ ਨਾਲ ਹਮਲਾ ਕੀਤਾ, ਕੁਛ ਪਤਾ ਨਹੀਂ?
ਨਹੀਂ, ਮੈਨੂੰ ਨਹੀਂ ਹਾਲੇ ਕੁਝ ਪਤਾ ਹੀ ਨਹੀਂਗਾ ਹਾਲੇ। ਸਾਨੂੰ ਤਾਂ, ਅਸੀਂ ਤਾਂ ਸਿੱਧੇ ਇੱਥੇ ਹਸਪਤਾਲ ਹੀ ਆ ਗਏ।
ਕਦੋਂ ਕਦੀ ਗੱਲ ਆ?
ਇਹ ਸਵੇਰੇ ਸਵੇਰ ਦੀ ਗੱਲ ਹੈ। ਫਿਰ ਮੈਂ ਟਾਈਮ ਨਹੀਂ ਦੇਖਿਆ ਕੋਈ।
ਪੁਲਿਸ ਨੂੰ ਬੁਲਾਇਆ? ਪੁਲਿਸ ਨੂੰ ਕੰਪਲੇਂਟ ਕੀਤੀ?
ਖੈਰ ਦੇਖਿਆ ਜਾਵੇ ਤਾਂ ਪਰਿਵਾਸੀਆਂ ਦੇ ਹੌਸਲੇ ਇਸ ਕਦਰ ਵੱਧ ਚੁੱਕੇ ਨੇ ਕਿ ਇੱਕ ਪਾਸੇ ਤਾਂ ਇਹਨਾਂ ਨੂੰ ਕੰਮ ਦਿੱਤਾ ਜਾਂਦਾ ਹੈ ਤੇ ਦੂਜੇ ਪਾਸੇ ਇਹਨਾਂ ਦੇ ਵੱਲੋਂ ਘਰਾਂ ਦੇ ਵਿੱਚ ਦਾਖਲ ਹੋ ਕੇ ਹਮਲੇ ਕੀਤੇ ਜਾ ਰਹੇ ਨੇ। Bureau report, Akhandlok.